ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਰਦਾਸ ਕਰਦੇ ਹਾਂ ਉਸ ਵਾਹਿਗੁਰੂ ਅੱਗੇ ਕਿ ਤੁਹਾਨੂੰ ਸਾਰਿਆਂ ਨੂੰ ਹੀ, ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਪਰਮਾਤਮਾ ਅਕਾਲ ਪੁਰਖ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਦੋਸਤੋ, ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਕਿੰਨੇ ਹੀ ਦਿਨ ਬਾਰਿਸ਼ ਹੁੰਦੀ ਰਹੀ ਤੇ ਨਾਲ ਹੀ ਦਰਿਆਵਾਂ ਦਾ ਪਾਣੀ ਟੁੱਟ ਕੇ ਕਈ ਪਿੰਡਾਂ ਦੇ ਵਿੱਚ ਫਸਲਾਂ ਨੂੰ, ਘਰਾਂ ਨੂੰ ਤਬਾਹ ਕਰ ਦਿੱਤਾ ਹੈ। ਸੋ ਉਹਨਾਂ ਦੀ ਭਰਪਾਈ ਤਾਂ ਅਸੀਂ ਕਿਤੇ ਵੀ ਨਹੀਂ ਕਰ ਸਕਦੇ, ਕੋਈ ਵੀ ਨਹੀਂ ਕਰ ਸਕਦਾ। ਜੋ ਜਾਨੀ ਮਾਲੀ ਨੁਕਸਾਨ ਹੋਇਆ ਹੈ, ਕਈ ਪਰਿਵਾਰਾਂ ਦੇ ਜੀਅ ਵੀ ਪਾਣੀ ਦੇ ਵਿੱਚ ਰੁੜ ਗਏ ਨੇ ਅਤੇ ਮਾਲ ਡੰਗਰ ਵੀ ਬਹੁਤ ਰੁੜ ਗਿਆ ਹੈ, ਪਾਣੀ ਦੇ ਵਿੱਚ ਨੁਕਸਾਨ ਹੋਇਆ ਹੈ। ਜੋ ਹੱਥੀਂ ਪਾਲੇ ਹੋਏ ਸੀ ਛੋਟੇ ਛੋਟੇ ਬੱਚੇ, ਜਾਨਵਰ ਹੈ ਨਾ, ਜਾਂ ਫਸਲਾਂ ਦਾ ਤਾਂ ਕੋਈ ਨਾਮੋ ਨਿਸ਼ਾਨ ਹੀ ਨਹੀਂ। ਉਹਨਾਂ ਦੀ ਵਿਚਾਰਿਆਂ ਦੀ ਜੋ ਜ਼ਮੀਨ ਜਾਇਦਾਦ ਹੈ, ਜੋ ਧਰਤੀ ਹੈ, ਉਹ ਤਾਂ ਬਿਲਕੁਲ ਹੀ ਖਰਾਬ ਹੋ ਗਈ ਹੈ, ਵਾਹੁਣ ਬੀਜਣ ਦੇ ਯੋਗ ਹੀ ਨਹੀਂ ਰਹੀ ਹੈਗੀ। ਉਸ 'ਤੇ ਵੀ ਬਹੁਤ ਮਿਹਨਤ ਕਰਨ ਤੋਂ ਬਾਅਦ ਉਹ ਜ਼ਮੀਨ ਜਾਇਦਾਦ, ਜੋ ਖੇਤ ਹੈ, ਫਿਰ ਉਹ ਕੋਈ ਅਗਲੀ ਫਸਲ ਦੀ ਬਿਜਾਈ ਉਹਨਾਂ ਦੀ ਹੋਣੀ ਹੈ, ਉਸ 'ਤੇ ਵੀ ਬਹੁਤ ਜ਼ਿਆਦਾ ਮਿਹਨਤ ਲੱਗਣੀ ਆ। ਅਤੇ ਜੋ ਘਰਾਂ ਦੇ ਵਿੱਚ ਚੀਜ਼ਾਂ ਵਸਤਾਂ ਸੀ, ਕਿੰਨੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਕੱਪੜਾ ਲੱਤਾ, ਅਨਾਜ, ਹਰ ਇੱਕ ਚੀਜ਼ ਖਰਾਬ ਹੋ ਗਈ ਹੈ ਅਤੇ ਮਕਾਨ ਡਿੱਗ ਪਏ ਹੈ। ਉਹਨਾਂ ਦੀ ਭਰਪਾਈ ਅਸੀਂ ਕਿਤੇ ਵੀ ਨਹੀਂ ਕਰ ਸਕਦੇ। ਪਰ ਫਿਰ ਵੀ ਪੰਜਾਬ ਜਿੱਦਾਂ ਪਹਿਲਾਂ ਤੋਂ ਹੀ ਲੈ ਕੇ ਸ਼ੁਰੂ ਤੋਂ ਹੀ ਇੱਕ ਦੂਜੇ ਦਾ ਸਹਾਰਾ ਬਣਿਆ ਹੈ, ਹਰ ਇੱਕ ਮੁਸੀਬਤ ਦੇ ਵਿੱਚ ਨਾਲ ਖੜ੍ਹੇ ਆ, ਇੱਕ ਦੂਜੇ ਦੇ ਪੰਜਾਬ ਦੇ ਲੋਕ ਨਾਲ ਖੜ੍ਹੇ ਆ, ਉਸੇ ਤਰ੍ਹਾਂ ਹੀ ਸਾਨੂੰ ਹੁਣ ਵੀ ਹੜ੍ਹ ਪੀੜਤਾਂ ਨੂੰ ਜਿੰਨੀ ਕੁ ਵੀ ਹੋ ਸਕਦੀ ਆ ਮਦਦ ਕਰਨੀ ਚਾਹੀਦੀ ਆ ਕਿਸੇ ਵੀ ਚੀਜ਼ ਦੇ ਨਾਲ। ਵੈਸੇ ਤਾਂ ਬਹੁਤ ਸਾਰੀਆਂ ਜੋ ਸੰਗੀਤ ਇੰਡਸਟਰੀ ਵਿੱਚੋਂ ਬਹੁਤ ਸਾਰੇ ਭਰਾ ਕਲਾਕਾਰ ਜੋ ਮਦਦ ਵਾਸਤੇ ਅੱਗੇ ਆਏ ਆ, ਬਹੁਤ ਸਾਰਾ ਪੈਸਾ ਉਹਨਾਂ ਨੇ ਮਤਲਬ ਅਨਾਊਂਸ ਕੀਤਾ ਵੀ ਪੰਜਾਬ ਦੇ ਲੋਕਾਂ ਦੇ ਲਈ ਦੇ ਰਹੇ ਨੇ, ਪਰ ਫਿਰ ਵੀ ਉਹਨਾਂ ਦੇ ਨਾਲ ਨਾਲ ਸਾਨੂੰ ਆਮ ਲੋਕਾਂ ਨੂੰ ਵੀ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ, ਉਹਨਾਂ ਪਰਿਵਾਰਾਂ ਦੀ, ਉਹਨਾਂ ਭੈਣ ਭਰਾਵਾਂ ਦੀ, ਜਿਨ੍ਹਾਂ ਦਾ ਕਿ ਹੱਦੋਂ ਵੱਧ ਨੁਕਸਾਨ ਹੋ ਗਿਆ ਹੈ, ਵਿਚਾਰੇ ਉਹ ਟੁੱਟ ਚੁੱਕੇ ਨੇ। ਉਹਨਾਂ ਨੂੰ ਵਾਹਿਗੁਰੂ ਜੀ ਫਿਰ ਤੋਂ ਨਵੀਂ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰਨ ਦੀ ਹਿੰਮਤ ਬਖਸ਼ਣ, ਸੱਚੇ ਪਾਤਸ਼ਾਹ ਹੌਸਲਾ ਦੇਣ। ਜਿੱਦਾਂ ਉਹਨਾਂ ਦਾ ਸਭ ਕੁਝ ਖਰਾਬ ਹੋਇਆ, ਬਰਬਾਦ ਹੋਇਆ, ਖੇਤ ਬਰਬਾਦ ਹੋਏ ਆ, ਫਸਲਾਂ, ਘਰ, ਅਨਾਜ, ਚੀਜ਼ਾਂ ਵਸਤਾਂ ਘਰਾਂ ਦੀਆਂ, ਹੈ ਨਾ, ਉਸੇ ਤਰ੍ਹਾਂ ਹੀ ਦੁਬਾਰਾ ਤੋਂ ਵਾਹਿਗੁਰੂ ਜੀ ਉਹਨਾਂ ਨੂੰ ਹਿੰਮਤ ਬਖਸ਼ਣ, ਹੌਸਲਾ ਦੇਣ ਅਤੇ ਸਾਰੇ ਹੀ ਪੰਜਾਬ ਨੂੰ ਇਕਜੁੱਟ ਹੋ ਕੇ ਸਾਰੇ ਭੈਣ ਭਰਾਵਾਂ ਦੀ, ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ ਹੈ, ਅੱਗੇ ਆਉਣਾ ਚਾਹੀਦਾ ਹੈ, ਤਾਂ ਜੋ ਉਹ ਫਿਰ ਤੋਂ ਆਪਣੀ ਸੌਖੀ ਜ਼ਿੰਦਗੀ ਜਿਉਣੀ ਸ਼ੁਰੂ ਕਰ ਦੇਣ। ਪਰ ਇਹ ਮਾਰਾਂ ਪਤਾ ਨਹੀਂ ਕਦੋਂ ਬੰਦ ਖਤਮ ਹੋਣਗੀਆਂ। ਲਗਾਤਾਰ ਪੰਜਾਬ ਦੇ ਵਸਦੇ ਰਸਦੇ ਪਰਿਵਾਰਾਂ ਨੂੰ ਉਜਾੜ ਕੇ, ਬਰਬਾਦ ਕਰਕੇ ਚਲੀਆਂ ਜਾਂਦੀਆਂ ਨੇ। ਪਤਾ ਨਹੀਂ ਇਹ ਕੁਦਰਤੀ ਆਫਤਾਂ ਨੇ ਜਾਂ ਕੋਈ ਸੋਚੀਆਂ ਸਮਝੀਆਂ ਚਾਲਾਂ ਨੇ, ਇਹ ਤਾਂ ਉਹ ਵਾਹਿਗੁਰੂ ਹੀ ਜਾਣਦਾ ਹੈ। ਪਰ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਹੈ ਕਿ ਸੱਚੇ ਪਾਤਸ਼ਾਹ, ਜਿੱਦਾਂ ਉਸ ਤਰ੍ਹਾਂ ਉਹਨਾਂ ਭੈਣ ਭਰਾਵਾਂ ਦੇ, ਉਹਨਾਂ ਪਰਿਵਾਰਾਂ ਦੇ ਘਰ ਬਰਬਾਦ ਹੋਏ ਹੈ, ਖਰਾਬ ਹੋਏ ਹੈ, ਸਾਹਮਣੇ ਦੇਖਦੇ ਦੇਖਦੇ ਢਹਿ ਢੇਰੀ ਹੋ ਗਏ ਆ, ਉਸ ਤਰ੍ਹਾਂ ਦੀ ਆਫਤ ਪੰਜਾਬ 'ਤੇ ਕਦੇ ਵੀ ਨਾ ਆਵੇ। ਪੰਜਾਬ ਦੇ ਲੋਕਾਂ 'ਤੇ ਬੜੀ ਮਿਹਨਤ ਦੇ ਨਾਲ ਜੋ ਇੱਕ ਕਿਸਾਨ ਹੈ, ਹੈ ਨਾ, ਉਹਦੀ ਕਮਾਈ ਹੁੰਦੀ ਹੈ ਜਿਹੜੀ ਬਿਲਕੁਲ ਇਮਾਨਦਾਰੀ ਦੀ ਹੁੰਦੀ ਹੈ, ਉਹਦੇ ਵਿੱਚ ਕੁਛ ਵੀ ਦੋ ਨੰਬਰ ਦੀ ਕਮਾਈ ਨਹੀਂ ਹੁੰਦੀ, ਗਲਤ ਨਹੀਂ ਹੁੰਦਾ, ਫਿਰ ਵੀ ਉੱਦਾਂ ਹੋ ਗਿਆ ਉਹਨਾਂ ਪਰਿਵਾਰਾਂ ਦੇ ਨਾਲ। ਚਲੋ ਵਾਹਿਗੁਰੂ ਜੀ ਉਹਨਾਂ ਨੂੰ ਹਿੰਮਤ ਬਖਸ਼ਣ ਅਤੇ ਅੱਗੇ ਤੋਂ ਪਰਮਾਤਮਾ ਸਾਰਿਆਂ ਦੇ ਸਿਰ 'ਤੇ ਮਿਹਰਾਂ ਭਰਿਆ ਹੱਥ ਰੱਖੇ, ਕਿਸੇ ਨੂੰ ਵੀ ਇਸ ਤਰ੍ਹਾਂ ਦੀ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ। ਇਕੱਲੇ ਪੰਜਾਬ ਨੂੰ ਨਹੀਂ, ਪੂਰੀ ਦੁਨੀਆ ਨੂੰ ਹੀ ਦੇ ਵਾਸਤੇ ਅਰਦਾਸ ਕਰਦੀ ਹਾਂ ਕਿ ਵਾਹਿਗੁਰੂ ਕਿਸੇ ਵੀ ਦੇਸ਼ ਨੂੰ, ਕਿਸੇ ਵੀ ਸਟੇਟ ਨੂੰ ਇਸ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਨਾ ਕਰਨਾ ਪਵੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ।